ਨੇ 100 ਪਾਉਂਡ ਆ ਜਾਫੀ ਨੂੰ ਵੀ ਦਿੱਤਾ ਜਾਣਾ, ਪਰ ਇੱਧਰ ਪਰ ਔਖਾ ਔਖਾ ਅੰਬੇ ਨੂੰ ਜੱਫਾ ਬਾਹਲਾ ਔਖਾ ਹੈ।
ਅੰਬੇ ਦੀ ਰੇਡ ਹੈ, ਗੁਰਜੀਤ ਗਿੱਲ ਹੁਣਾਂ ਦਾ ਯੂਕੇ ਤੋਂ ਵੀ ਵੱਡਾ ਧੰਨਵਾਦ ਹੈ। ਆਹ ਡਾਕਟਰ ਲੱਗ ਗਿਆ ਤੇ ਸਾਹਮਣੇ ਦੇਖਾਂਗੇ ਕੌਣ ਅੰਬੇ ਨੂੰ ਜੱਫਾ ਲਾਵੇਗਾ, ਕੌਣ ਮੇਲਾ ਬਣਾਵੇਗਾ।
ਉਸੇ ਦਾ ਗਰਾਈ ਐਸਾ ਵੇ ਫੂਲਾ ਨੌਜਵਾਨ।
ਸੰਮਾ ਤੇ ਖਾਨੋ ਵਾਲੀਆ ਜਿੰਦਰ ਜਦੋਂ ਖੜਦੇ ਸੀ ਨਾ ਕੰਨੀਆਂ ਦੇ ਉੱਪਰ, ਤੇ ਦੁਨੀਆ ਨੂੰ ਪਤਾ ਲੱਗਦਾ ਸੀ ਵੀ ਕੋਈ ਜਾਫੀ ਖੜੇ ਆ। ਓਏ ਕਿਹਨੂੰ ਛੇੜ ਲਿਆ, ਓਏ ਕਿਹਨੂੰ ਛੇੜ ਲਿਆ, ਹਿਮਾਲਿਆ ਪਰਬਤ ਛੇੜਿਆ ਕਿ ਨਹੀਂ? ਗਲੀ ਦੇ ਵਿੱਚੋਂ ਕੌਣ ਲੰਘਿਆ? ਇਹਦਾ ਕਹਿੰਦੇ ਮਿੰਟਾਂ ਸਕਿੰਟਾਂ 'ਚ ਵੀਜ਼ਾ ਲੱਗਾ, ਪਰ ਖੇਡ ਕਬੱਡੀ ਦਾ ਬ੍ਰੈਂਡਰ ਜਾਫੀ ਪ੍ਰੀਤ ਆ। ਤੇ ਆ ਬੱਬੂ ਜੀ ਸੰਦੀਪ ਆ, ਉਹ ਪ੍ਰੀਤ ਆ।
ਮਾੜੀ ਮੇਘੇ ਵਾਲਾ ਕਬੱਡੀ ਖਿਡਾਰੀਆਂ ਦੇ ਨਾਲ ਪਿਆਰ, ਪਰ ਭਾਈ ਲੱਧੂ ਵਾਲਾ ਪ੍ਰੀਤ ਪਾਇਆ ਤੁਹਾਨੂੰ ਹੱਥ, ਉਖੜਦੇ ਪੈਰ, ਹੇ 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 ਹੁੰਦੀ ਹੋਈ ਬੱਲੇ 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 ਬੱਲੇ। ਆਈ ਤਾਂ
ਐਦੋਂ ਪਰੇ ਕੁਝ ਨਹੀਂ, ਚੱਕੇ ਜਾਮ ਹੁੰਦੇ ਵੇਖੋ ਯਾਰਾ। ਆ ਪ੍ਰੀਤ ਭਾਈ ਲੱਧੂ ਵਾਲਾ ਮੇਰੇ ਮਿੱਤਰੋ ਕਰਾਉਂਦਾ ਬਹਿ ਜਾ ਬਹਿ ਜਾ, ਕਰਾਉਂਦਾ ਬਹਿ ਜਾ ਬਹਿ ਜਾ। ਇੱਕ ਮੇਰੀ ਹੋਰ ਤੁਹਾਨੂੰ ਅਸੀਂ ਪਛਾਣ ਹੋਣਾ ਆ ਰਾਜਨ ਸਾਜਨ। ਆਓ ਵੇਖੋ ਯਾਰਾ, ਉੱਡ ਗਈ ਗਰਦ, ਉੱਡ ਗਈ ਗਰਦ, ਉੱਡ ਗਈ ਗਰਦ। ਆਓ ਇੱਕ ਮਤਾਪੁਰੀਆ ਕਰਾਉਂਦਾ ਬਹਿ ਜਾ ਬਹਿ ਜਾ, ਓਏ ਕਰਾਉਂਦਾ ਬਹਿ ਜਾ ਬਹਿ ਜਾ, ਪਰ ਬਣ ਕੀ ਗਿਆ, ਬਣ ਕੀ ਗਿਆ।